ਤੁਸੀਂ ਦੇਖ ਰਹੇ ਹੋ S M Z News, ਮੈਂ ਹਾਂ ਭੁਪਿੰਦਰ ਸਿੰਘ। ਤੁਹਾਡਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਪ੍ਰੋਗਰਾਮ ਪੱਖ ਦੀ ਸਿਆਸਤ ਦੇ ਵਿੱਚ। ਗੱਲਬਾਤ ਕਰਾਂਗੇ ਸਿਆਸਤ ਨੂੰ ਲੈ ਕੇ, ਦੇਸ਼ ਦੁਨੀਆ ਨੂੰ ਲੈ ਕੇ ਗੱਲਬਾਤ ਕਰਾਂਗੇ, ਕੇਜਰੀਵਾਲ ਦੀ ਪੇਸ਼ੀ ਨੂੰ ਲੈ ਕੇ ਅਤੇ ਇਸ ਤੋਂ ਇਲਾਵਾ ਇੱਕ ਰਿਪੋਰਟ ਇੰਡੀਆ ਦੀ ਇੰਪਲੋਇਮੈਂਟ ਨੂੰ ਲੈ ਕੇ ਸਾਹਮਣੇ ਆਈ ਹੈ, ਉਹ ਤੇ ਗੱਲਬਾਤ ਕਰਾਂਗੇ। ਪਰ ਉਸ ਤੋਂ ਪਹਿਲਾਂ ਆਪਾਂ ਸਵਾਗਤ ਕਰ ਲੈਂਦੇ ਹਾਂ ਸਾਡੇ ਸੀਨੀਅਰ ਜਰਨਲਿਸਟ ਵਰਿੰਦਰ ਜੀ ਦਾ। ਵਰਿੰਦਰ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭੁਪਿੰਦਰ ਜੀ।
ਜੀ ਵਰਿੰਦਰ ਜੀ, ਗੱਲਬਾਤ ਸਿਆਸਤ ਦੇ ਨਾਲ ਜੁੜੀ ਹੋਈ ਹੈ। ਗੱਲਬਾਤ ਆਮ ਆਦਮੀ ਪਾਰਟੀ ਦੇ ਕਨਵੀਨਰ, ਦਿੱਲੀ ਦੇ ਮੁੱਖ ਮੰਤਰੀ ਅਰਵਿੰਦ ਕੇਜਰੀਵਾਲ, ਉਹਨਾਂ ਦੀ ਅੱਜ ਪੇਸ਼ੀ ਸੀ ਤੇ ਪੇਸ਼ੀ ਤੋਂ ਬਾਅਦ ਮੈਂ ਸੁਣਿਆ ਕਿ ਉਹਨਾਂ ਦੀ ਰਿਮਾਂਡ ਵਧਾ ਦਿੱਤੀ ਗਈ ਹੈ। ਤੁਹਾਡਾ ਕੀ ਕਹਿਣਾ?
ਭੁਪਿੰਦਰ ਜੀ, ਸੱਤ ਦਿਨਾਂ ਰਿਮਾਂਡ, ਛੇ ਦਿਨਾਂ ਰਿਮਾਂਡ ਤੇ ਚੱਲ ਰਹੇ ਸੀ ਅਰਵਿੰਦ ਕੇਜਰੀਵਾਲ ਈਡੀ ਤੇ। ਰਾਊਜ਼ ਐਵੇਨਿਊ ਅਦਾਲਤ ਨੇ ਰਿਮਾਂਡ ਦਿੱਤਾ ਸੀ ਤੇ ਅੱਜ ਅਠਾਈ ਤਰੀਕ, ਅੱਜ ਤੱਕ ਦਾ ਰਿਮਾਂਡ ਸੀਗਾ। ਆਪਾਂ ਪਹਿਲਾਂ ਵੀ ਪ੍ਰੋਗਰਾਮਾਂ ਦੇ ਵਿੱਚ ਚਰਚਾ ਕਰਦੇ ਆ ਰਹੇ ਹਾਂ ਕਿ ਚਾਂਸ ਇਹ ਸੀਗੇ ਕਿ ਈਡੀ ਵੱਲੋਂ ਰਿਮਾਂਡ ਹੋਰ ਵਧਾਉਣ ਦੀ ਮੰਗ ਕੀਤੀ ਜਾਊਗੀ ਤੇ ਇਦਾਂ ਹੀ ਹੋਇਆ।
ਹੂੰ
ਰਿਮਾਂਡ ਇੱਕ ਹਫਤੇ ਦਾ ਮੰਗਿਆ ਹੋਰ ਈਡੀ ਨੇ, ਪਰ ਇੱਕ ਅਪ੍ਰੈਲ ਤੱਕ ਦਾ ਜਿਹੜਾ ਰਿਮਾਂਡ ਆ ਉਹ ਦਿੱਤਾ ਗਿਆ ਹੋਰ, ਤੇ ਇੱਕ ਅਪ੍ਰੈਲ ਨੂੰ ਗਿਆਰਾਂ ਵਜੇ ਦੁਬਾਰਾ ਪੇਸ਼ ਹੋਣਗੇ ਅਰਵਿੰਦਰ ਕੇਜਰੀਵਾਲ, ਪੇਸ਼ ਕੀਤਾ ਜਾਊਗਾ ਉਹਨਾਂ ਨੂੰ ਰਾਊਜ਼ ਐਵੇਨਿਊ ਅਦਾਲਤ ਦੇ ਵਿੱਚ।
ਹੂੰ ਹੂੰ ਹੂੰ
ਸੋ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਗੱਲ ਕੀਤੀ ਹੈ, ਗੱਲ ਦੱਸੀ ਹੈ ਕਿ ਸਿਆਸੀ ਤੌਰ ਤੇ ਇਹਨਾਂ ਨੂੰ ਤੰਗ ਕੀਤਾ ਜਾ ਰਿਹਾ ਹੈ, ਇਹ ਜਿਹੜਾ ਗੈਰ ਕਾਨੂੰਨੀ ਢੰਗ ਨਾਲ ਸਭ ਚੀਜ਼ਾਂ ਚੱਲ ਰਹੀਆਂ ਨੇ ਔਰ ਇਹਨਾਂ ਨੂੰ ਪਰੇਸ਼ਾਨ ਕੀਤਾ ਜਾ ਰਿਹਾ ਹੈ ਜਾਣਬੁੱਝ ਕੇ।
ਹੂੰ
ਲੋਕ ਸਭਾ ਚੋਣਾਂ ਨੇ, ਜੋ ਗੱਲਾਂ ਪਹਿਲਾਂ ਦੱਸੀਆਂ ਸੀ ਉਸੇ ਤਰੀਕੇ ਨਾਲ ਇਹਨਾਂ ਨੇ ਇਹੀ ਗੱਲ ਕੀਤੀ ਹੈ ਕਿ ਸਿਆਸੀ ਰੰਜਿਸ਼ ਕਰਕੇ ਪਰੇਸ਼ਾਨੀ ਇਹਨਾਂ ਨੂੰ ਦਿੱਤੀ ਜਾ ਰਹੀ ਹੈ।
ਹੂੰ
ਦੂਜੇ ਪਾਸੇ ਜਿੱਦਾਂ ਕਿ ਅੱਜ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਘਰ ਧੀ ਦੀ ਦਾਤ ਜਿਹੜੀ ਆ ਪਰਮਾਤਮਾ ਨੇ ਬਖਸ਼ੀ ਹੈ ਤੇ ਉਹਨਾਂ ਨੂੰ ਵਧਾਈਆਂ ਵੀ ਦਿੱਤੀਆਂ ਨੇ ਅਰਵਿੰਦ ਕੇਜਰੀਵਾਲ ਨੇ ਉਹਨਾਂ ਦੇ ਧਰਮ ਪਤਨੀ ਨੂੰ ਔਰ ਭਗਵੰਤ ਮਾਨ ਹੋਰਾਂ ਨੂੰ।
ਹੂੰ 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 ਜੀ
ਦੇਖੋ, ਗੱਲ ਇਹ ਹੈ ਕਿ ਜਿਸ ਤਰੀਕੇ ਦੇ ਨਾਲ ਇਹ ਸਭ ਕਾਰਵਾਈ ਹੋਈ ਹੈ ਈਡੀ ਵੱਲੋਂ, ਮਾਮਲੇ ਤੇ ਭੁਪਿੰਦਰ ਜੀ ਬਹੁਤ ਸਾਰੇ ਹੋਣਗੇ ਇਹੋ ਜਿਹੇ ਕਿ ਜਿਹੜੇ ਤੁਸੀਂ ਹਿੰਦੁਸਤਾਨ ਦੇ ਵਿੱਚ ਕਿੰਨੇ ਸਿਆਸਤਦਾਨ ਨੇ ਤੁਸੀਂ ਦੇਖ ਲਓ, ਕਿਹੜੇ ਕਿੰਨੇ ਕੁ ਦੁੱਧ ਦੇ ਧੋਤੇ ਨੇ ਤੇ ਕਿੰਨੇ ਕੁ ਇਮਾਨਦਾਰ ਨੇ, ਇਹ ਸਭ ਨੂੰ ਪਤਾ ਹੈ।
ਹੂੰ ਜੀ ਜੀ ਬਿਲਕੁਲ।
ਇਮਾਨਦਾਰਾਂ ਦੀ ਗਿਣਤੀ ਕਿਤੇ ਘੱਟ ਹੈ।
ਹੂੰ
ਤੇ ਜੇ ਆਪਾਂ ਜੇ ਆਪਾਂ ਬਹੁਤ ਵੱਡੇ ਪੱਧਰ ਤੇ ਗੱਲ ਨਾ ਕਰੀਏ, ਕੇਂਦਰੀ ਲੈਵਲ ਤੇ ਗੱਲ ਨਾ ਕਰੀਏ ਤੇ ਸੂਬਾ ਪੱਧਰ ਤੇ ਵੀ ਦੇਖੀਏ ਨਾ, ਤੇ ਬਹੁਤ ਸਾਰੇ ਇਹੋ ਜਿਹੇ ਸਿਆਸਤਦਾਨ ਨੇ ਜਿਨ੍ਹਾਂ ਨੇ ਬੜੇ ਵੱਡੇ ਵੱਡੇ ਘੁਟਾਲੇ ਕੀਤੇ, ਕਈਏ ਤੇ ਉੱਭਰ ਕੇ ਸਾਹਮਣੇ ਹੀ ਨਹੀਂ ਆਏ, ਕਈਆਂ ਦਾ ਤੇ ਪਤਾ ਹੀ ਨਹੀਂ ਲੱਗਿਆ, ਡਕਾਰ ਗਏ, ਅਰਬਾਂ ਖਰਬਾਂ ਰੁਪਏ ਡਕਾਰ ਗਏ, ਪਤਾ ਤੱਕ ਨਹੀਂ ਲੱਗਣ ਦਿੱਤਾ, ਮਿਲੀ ਭੁਗਤ।
ਹੂੰ ਹੂੰ
ਬਹੁਤ ਵੱਡੇ ਮਾਮਲੇ ਚੱਲਦੇ ਨੇ। ਦੇਖੋ, ਐਫ ਆਈ ਆਰ ਦਰਜ ਹੁੰਦੀ ਹੈ, ਰਿਮਾਂਡ ਤੇ ਲਏ ਜਾਂਦੇ ਨੇ, ਮਾਮਲੇ ਦਰਜ ਹੁੰਦੇ ਨੇ, ਕਈ ਵਾਰੀ ਮਿਲੀ ਭੁਗਤ ਦੇ ਨਾਲ ਅੰਦਰੋਂ ਕੁਝ ਨਹੀਂ ਨਿਕਲਦਾ, ਸਭ ਸੈਟਿੰਗਾਂ ਹੋ ਜਾਂਦੀਆਂ ਨੇ ਔਰ ਕਨਵਿਕਸ਼ਨ ਰੇਟ ਕੀ ਹੈ, ਆਪਾਂ ਦੇਖਿਆ ਜਾਵੇ ਕਿੰਨਾ ਕਨਵਿਕਸ਼ਨ ਰੇਟ ਕੀ ਹੈ ਤੇ ਕਨਵਿਕਟਡ ਹੋਣ ਤੋਂ ਬਾਅਦ ਵੀ ਰਿਕਵਰੀ ਕਿੰਨਿਆਂ ਕੋਲ ਹੁੰਦੀ ਹੈ ਜਿਹੜੇ ਭ੍ਰਿਸ਼ਟਾਚਾਰੀ ਦੇ ਵਿੱਚ ਲਿਪਤ ਨੇ।
ਜੀ। ਹੂੰ ਜੀ।
ਇਹ ਤੇ ਮੈਂ ਸਮਝਦਾ, ਜਿੱਥੇ ਤੱਕ ਮੈਨੂੰ ਲੱਗਦਾ ਕਿ ਇਹ ਬਹੁਤ ਵੱਡਾ ਅਰਵਿੰਦ ਕੇਜਰੀਵਾਲ ਵਾਲਾ ਮਾਮਲਾ ਬਹੁਤ ਵੱਡਾ ਨਹੀਂ, ਬਹੁਤ ਵੱਡੇ ਵੱਡੇ ਮਾਮਲੇ ਹੋਰ ਪਏ ਨੇ ਦੇਸ਼ ਦੇ ਵਿੱਚ ਜਿੱਥੇ ਕੋਈ ਕਾਰਵਾਈ ਨਹੀਂ ਹੋਈ।
ਹੂੰ ਹੂੰ
ਕਨਵਿਕਸ਼ਨ ਰੇਟ ਜਿਹੜਾ ਹੈ ਨਾ, ਉਹ ਬਹੁਤ ਥੋੜਾ ਘੱਟ ਹੈ, ਰਿਕਵਰੀ ਨਹੀਂ ਹੋਈ। ਕਿੰਨੀ ਕੁ ਰਿਕਵਰੀ ਹੋਈ ਹੈ?
ਜੀ।
ਸੋ ਬਹੁਤ ਵੱਡੇ ਹੋਰ ਵੀ ਹੁਣ ਲੋਕ ਜੇ ਕਹਿੰਦੇ ਨੇ, ਲੋਕਾਂ ਦਾ ਤੇ ਇਹ ਵੀ ਕਹਿਣਾ ਹੈ ਕਿ ਜਿਸ ਤਰੀਕੇ ਦੇ ਨਾਲ ਬ੍ਰਿਜ ਭੂਸ਼ਣ ਸਿੰਘ ਨੇ ਜੋ ਉਹਦੇ ਤੇ ਦੋਸ਼ ਲੱਗੇ ਆ ਉਹ ਜਿਹੜੀਆਂ ਲੜਕੀਆਂ ਸੀਗੀਆਂ, ਕੁੜੀਆਂ ਸੀ ਜਿਹੜੀਆਂ ਪਹਿਲਵਾਨਾਂ, ਉਹਨਾਂ ਨੇ ਜੋ ਦੋਸ਼ ਲਾਏ ਨੇ, ਬ੍ਰਿਜ ਭੂਸ਼ਣ ਸਿੰਘ ਤੇ ਕਿਉਂ ਨਹੀਂ ਕਾਰਵਾਈ ਹੋਈ?
ਹੂੰ ਜੀ ਰੈਸਲਰ। ਜੀ
ਉਹਨੂੰ ਕਿਉਂ ਨਹੀਂ ਫੜ ਕੇ ਅੰਦਰ ਕੀਤਾ? ਵੱਡਾ ਮਾਮਲਾ ਸੀ, ਇਹ ਤੇ ਛੋਟਾ ਜਿਹਾ ਮਾਮਲਾ ਹੈ।
ਹੂੰ ਜੀ।
ਸੋ ਇਹੋ ਜਿਹੀਆਂ ਚੀਜ਼ਾਂ ਜਿਹੜੀਆਂ ਨੇ, ਉਹ ਬਹੁਤ ਜ਼ਿਆਦਾ ਦੇਸ਼ ਦੇ ਵਿੱਚ ਹੁੰਦੀਆਂ ਨੇ, ਪਰ ਕਾਰਵਾਈ ਜਿਹੜੀ ਹੈ ਉਹ ਨਾ ਦੇ ਬਰਾਬਰ ਹੀ ਹੁੰਦੀ ਹੈ। ਪਰ ਜਿੱਥੇ ਸਿਆਸੀ ਕਾਰਨ ਹੋਣ, ਉੱਥੇ ਫਿਰ ਕਾਰਵਾਈ ਜਿਹੜੀ ਹੈ ਉਹ ਕਿਸ ਤਰੀਕੇ ਨਾਲ ਹੁੰਦੀ ਹੈ, ਇਹ ਤੁਹਾਨੂੰ ਸਭ ਨੂੰ ਪਤਾ ਹੀ ਹੈ।
ਹੂੰ ਵਰਿੰਦਰ ਜੀ, ਇੱਕ ਰਿਪੋਰਟ ਸਾਹਮਣੇ ਆਈ ਹੈ। ਰਿਪੋਰਟ ਜਿਹੜੀ ਹੈਗੀ ਆ ਇੰਡੀਆ ਦੀ ਇੰਪਲੋਇਮੈਂਟ ਨੂੰ ਲੈ ਕੇ ਸਾਹਮਣੇ ਆਈ ਹੈ। ਰਿਪੋਰਟ ਦਾ ਨਾਮ ਹੈ ਇੰਡੀਆ ਇੰਪਲੋਇਮੈਂਟ ਦੋ ਹਜ਼ਾਰ ਚੌਵੀ। ਤੇ ਕੀ ਹੈ ਇਸ ਰਿਪੋਰਟ ਦੇ ਵਿੱਚ ਤੇ ਤੁਹਾਡਾ ਕੀ ਕਹਿਣਾ?
ਬੜਾ ਹੈਰਾਨ ਕਰਨ ਵਾਲੀ ਇਹ ਰਿਪੋਰਟ ਹੈ। I L O ਤੇ I H D ਨੇ ਇਹ ਰਲ ਕੇ ਤਿਆਰ ਕੀਤੀ ਹੈ report. I L O International Labour Organization ਤੇ I H D Institute of Human Development. I L O ਤੇ ਪਤਾ ਹੀ ਹੈ, ਇੱਕ ਏਜੰਸੀ ਹੈ ਯੂਨਾਈਟਿਡ ਨੇਸ਼ਨ ਦੀ।
ਹੂੰ
ਸੋ ਰਿਪੋਰਟਾਂ ਜਿਹੜੀਆਂ ਨੇ ਅਕਸਰ ਅ, ਆਉਂਦੀਆਂ ਰਹਿੰਦੀਆਂ ਨੇ ਇੰਟਰਨੈਸ਼ਨਲ ਪੱਧਰ ਤੇ। ਜਿਹੜੀ ਇਹ ਰਿਪੋਰਟ ਆਈ ਹੈ ਤੇ ਵਾਕਈ ਹੈਰਾਨ ਕਰਨ ਵਾਲੀ ਹੈ, ਭਵਿੰਦਰ ਜੀ। ਇਹ ਜਿਹੜੀ ਇੰਡੀਆ ਇੰਪਲੋਇਮੈਂਟ ਰਿਪੋਰਟ ਦੋ ਹਜ਼ਾਰ ਚੌਵੀ ਆਈ ਹੈ, ਇਹਦੇ 'ਚ ਤੋਂ ਦੱਸਿਆ ਗਿਆ ਕਿ ਜਿਹੜਾ ਇੰਡੀਆ ਦਾ ਯੂਥ ਹੈ, ਨੌਜਵਾਨ ਨੇ ਭਾਰਤ ਦੇ, ਉਹਨਾਂ ਦੀ ਅਨਇੰਪਲੋਇਮੈਂਟ ਜਿਹੜੀ ਦਰ ਹੈ, ਰੇਟ ਹੈ, ਤਿਰਾਸੀ ਫੀਸਦੀ ਹੈ।
ਹੂੰ ਹੂੰ
ਮਤਲਬ ਕਿ ਤਿਰਾਸੀ ਫੀਸਦੀ ਜਿਹੜੇ ਨੌਜਵਾਨ ਨੇ ਉਹ ਅਨਇੰਪਲੋਇਡ ਨੇ, ਜਿਨ੍ਹਾਂ ਦਾ ਬੇਰੁਜ਼ਗਾਰ ਨੇ, ਜਿਨ੍ਹਾਂ ਦਾ ਜਿਹੜਾ ਲੈਵਲ ਹੈ, ਜੇ ਐਜੂਕੇਸ਼ਨ ਹੈ ਦਸਵੀਂ ਤੱਕ ਦੀ ਹੈ।
ਬੇਰੁਜ਼ਗਾਰ ਨੇ। ਜੀ
ਤਿਰਾਸੀ ਫੀਸਦੀ ਉਹ ਅਨਇੰਪਲੋਇਡ ਨੇ।
ਜੀ।
ਸੋ ਬੜੀ ਵੱਡੀ ਚੀਜ਼ ਹੈ। ਅੱਛਾ, ਹੋਰ ਚੀਜ਼ ਹੈ ਕਿ ਇਹ ਦੋ ਹਜ਼ਾਰ ਬਾਈ ਦੀ ਜੇ ਗੱਲ ਕਰੀਏ ਤਾਂ ਦੋ ਹਜ਼ਾਰ ਬਾਈ ਦੇ ਵਿੱਚ ਜਿਹੜੀ ਇਹ ਦਰ ਸੀ, ਇਹ ਜਿਹੜੀ ਪੈਂਹਠ ਪੁਆਇੰਟ ਸੱਤ ਫੀਸਦੀ ਸੀ।
ਹੂੰ।
ਠੀਕ ਹੈ, ਤੇ ਉਸ ਤੋਂ ਪਹਿਲਾਂ ਦੀ ਜੇ ਆਪਾਂ ਗੱਲ ਕਰੀਏ ਦੋ ਹਜ਼ਾਰ ਦੀ, ਦੋ ਹਜ਼ਾਰ ਦੇ ਵਿੱਚ ਪੈਂਤੀ ਦਸ਼ਮਲਵ ਦੋ ਫੀਸਦੀ, ਯਾਨੀ ਕਿ ਲਗਭਗ ਦੁੱਗਣਾ ਜਿਹੜਾ ਹੈਗਾ ਅੰਤਰ ਆਇਆ ਦੋ ਹਜ਼ਾਰ 'ਚ।
ਹੂੰ
ਇੰਨਾ ਵਾਧਾ ਹੋਇਆ ਅਨਇੰਪਲੋਇਮੈਂਟ ਦੇ ਵਿੱਚ, ਤੇ ਸਾਡੀਆਂ ਸਰਕਾਰਾਂ ਕਹਿੰਦੀਆਂ ਅਸੀਂ ਤੇ ਬਹੁਤ ਕੁਝ ਕਰ ਦਿੱਤਾ ਸਾਡਾ, ਤੇ ਅਸੀਂ ਤੇ ਕੱਦੂ 'ਚ ਧੀ ਮੋਰੀ ਕਰਤੀ ਹੈ, ਇੱਥੇ ਤੇ ਰਿਵਰਸ ਮਾਈਗ੍ਰੇਸ਼ਨ ਹੋਣੀ ਸ਼ੁਰੂ ਹੋ ਗਈ ਹੈ।
ਜੀ ਹੂੰ
ਆਪਾਂ ਪੂਰੇ ਦੇਸ਼ ਦੀ ਗੱਲ ਕਰ ਰਹੇ ਹਾਂ, ਨਾ ਕਿ ਕਿਸੇ ਇੱਕ ਸੂਬੇ ਦੀ ਸੋ ਹਾਲਾਤ ਇਹ ਨੇ, ਜੋ ਮੀਡੀਆ ਸਾਹਮਣੇ ਤਸਵੀਰਾਂ ਪੇਸ਼ ਕੀਤੀਆਂ ਜਾਂਦੀਆਂ ਨੇ, ਬੜੀਆਂ ਵਧਾ ਚੜਾ ਕੇ ਪੇਸ਼ ਕੀਤੀਆਂ ਜਾਂਦੀਆਂ ਨੇ ਸਾਡੀਆਂ ਸਰਕਾਰਾਂ ਵੱਲੋਂ, ਪਰ ਅਸਲ ਧਰਾਤਲ ਦੇ ਉੱਤੇ ਪਤਾ ਹੀ ਉਦੋਂ ਲੱਗਦਾ ਜੋ ਅੰਤਰਰਾਸ਼ਟਰੀ ਪੱਧਰ ਤੇ, ਆਲਮੀ ਪੱਧਰ ਤੇ ਰਿਪੋਰਟਾਂ ਸਾਹਮਣੇ ਆਉਂਦੀਆਂ ਨੇ।
ਜੀ। ਹੂੰ
ਸੋ ਇਹ ਵੀ ਦੱਸਿਆ ਗਿਆ ਕਿ ਜਿਹੜੇ ਲੋਕ EMPLOYED ਨੇ, ਜਿਹੜੇ ਯੂਥ, ਜਿਹੜਾ ਨੌਜਵਾਨ EMPLOYED ਹੈ ਨਾ, ਜਿਹੜਾ ਕੰਮ ਕਰਦਾ ਪਿਆ ਜਿੰਨਾ ਕਿ ਵੀ ਹੈ, ਉਹਦੇ 'ਚ ਵੀ ਆਪਾਂ ਉਸ ਯੂਥ ਦੀ ਗੱਲ ਕਰ ਲਈਏ ਤੇ ਨੱਬੇ ਫੀਸਦੀ ਉਹ ਨੇ ਜਿਹੜੇ ਇਰਰੈਗੂਲਰ ਬੇਸਿਸ ਦੇ ਉੱਤੇ ਕੰਮ ਧੰਦੇ ਨਾਲ ਲੱਗੇ ਨੇ, ਯਾਨੀ ਕਿ ਜਿਨ੍ਹਾਂ ਦੀ ਕੋਈ ਪੱਕੀ ਆਮਦਨ ਦਾ ਜ਼ਰੀਆ ਨਹੀਂ ਹੈਗਾ, ਇਰਰੈਗੂਲਰ ਬੇਸਿਸ ਤੇ ਨੇ, ਕਦੀ ਦਿਹਾੜੀ ਲੱਗ ਗਈ ਤੇ ਕਦੀ ਨਾ ਲੱਗੀ, ਕਦੀ ਕਿਸੇ ਕੱਪੜੇ ਦੀ ਦੁਕਾਨ ਤੇ ਲੱਗ ਗਏ, ਕਦੀ ਕਿਤੇ ਲੱਗ ਗਏ, ਕਦੀ ਕੱਢਤਾ ਲਾਲਾ ਜੀ ਨੇ, ਕਦੀ ਆ ਗਏ, ਕਦੀ ਚਲੇ ਗਏ।
ਹੂੰ
ਸੋ ਇਹੋ ਜਿਹੀਆਂ ਜਿਹੜੀਆਂ ਚੀਜ਼ਾਂ ਨੇ ਉਸ ਰਿਪੋਰਟ ਦੇ ਵਿੱਚ ਦਰਸਾਈਆਂ ਗਈਆਂ ਨੇ। ਹੁਣ ਇੰਡੀਅਨ ਵੂਮਨ ਜਿਹੜੀ ਅਨਪੇਡ ਫੈਮਿਲੀ ਇਨਕਮ ਹੈ, ਅਨਪੇਡ ਫੈਮਿਲੀ ਇਨਕਮ ਵੂਮਨ ਦੀ ਜੇ ਆਪਾਂ ਗੱਲ ਕਰੀਏ ਤੇ ਕਿਉਂਕਿ ਘਰ ਦੇ ਵਿੱਚ ਜਿਹੜੀਆਂ ਬੀਬੀਆਂ ਨੇ, ਸਾਡੀਆਂ ਭੈਣਾਂ, ਮਾਤਾ, ਇਹ ਕੰਮ ਕਰਦੀਆਂ ਨੇ ਤੇ ਇਹਨਾਂ ਨੂੰ ਕੋਈ ਪੈਸਾ ਤਾਂ ਨਹੀਂ ਮਿਲਦਾ ਨਾ। ਅਨਇੰਪਲੋਇਡ ਇੱਕ ਤਰ੍ਹਾਂ ਨਾਲ ਮਤਲਬ ਕਿ ਅਨਪੇਡ ਇੱਕ ਕੰਮ ਹੈਗਾ ਠੀਕ ਹੈ।
ਜੀ,
ਉਹਦੇ ਵਿੱਚ ਵੀ ਅੱਛਾ ਆਲਮੀ ਪੱਧਰ ਤੇ ਦੇਖੀਏ ਜਿਸ ਤਰੀਕੇ ਦੇ ਨਾਲ ਔਰਤਾਂ ਦੀ ਹਿੱਸੇਦਾਰੀ ਹੈ ਕਾਰੋਬਾਰ ਦੇ ਵਿੱਚ, ਕੰਮ ਧੰਦੇ ਦੇ ਵਿੱਚ, ਉਹ ਹਿੱਸੇਦਾਰੀ ਸਾਡੇ ਭਾਰਤ ਦੀ ਬਹੁਤ ਥੋੜੀ ਹੈ, participation of women in employment. ਤੇ ਜੇ ਆਲਮੀ ਪੱਧਰ ਦੇਖੀਏ, ਆਲਮੀ ਪੱਧਰ ਤੇ ਸਾਡੇ ਤੋਂ ਬਹੁਤ ਅੱਗੇ ਹੈ। ਸਿਰਫ ਸਾਡੇ ਤੋਂ ਪਿੱਛੇ ਕਿਹੜੇ ਨੇ ਜੇ ਆਪਾਂ ਵੂਮਨ ਦੀ ਪਾਰਟਿਸਿਪੇਸ਼ਨ ਦੀ ਗੱਲ ਕਰੀਏ ਇਨ ਇੰਪਲੋਇਮੈਂਟ? ਪਾਕਿਸਤਾਨ ਹੋ ਗਿਆ, ਅਫਗਾਨਿਸਤਾਨ ਹੋ ਗਿਆ, ਜਿਹੜੇ ਸਾਡੇ ਨੇੜਲੇ, ਜਿਹੜੇ ਸਾਡੇ ਤੋਂ ਵੀ ਅੱਗੇ ਗੁਜ਼ਰੇ ਮੁਲਕ ਨੇ ਵੇਖਿਆ ਜੇ ਕਿ ਸਾਡੇ ਜਿਹੜੇ ਇਸ ਵੇਲੇ ਦੇ ਹਾਲਾਤ ਨੇ ਰੋਜ਼ਗਾਰ ਦੇ ਉਹ ਬਹੁਤ ਮਾੜੇ ਨੇ, ਬਹੁਤ ਮੰਦੇ ਹਾਲਾਤਾਂ ਦੇ ਵਿੱਚ ਨੇ।
ਜੀ। ਹੂੰ ਜੀ,
ਸੋ ਡ੍ਰੌਪ ਆਊਟ ਇੱਕ ਹੋਰ ਚੀਜ਼ ਹੈ, ਜਿਹੜੇ ਦਸਵੀਂ ਤੋਂ ਬਾਅਦ ਨੌਜਵਾਨ ਨੇ ਉਹ ਜ਼ਿਆਦਾ ਕਰਕੇ ਡ੍ਰੌਪ ਆਊਟ ਬਹੁਤ ਨੇ, ਜਿਹੜੇ ਫਰਦਰ ਅੱਗੇ ਪੜ੍ਹਾਈ ਨਹੀਂ ਕਰ ਪਾਉਂਦੇ ਅੱਗੇ ਛੱਡ ਦਿੰਦੇ ਨੇ ਪੜ੍ਹਾਈ, ਸਕੂਲਾਂ ਕਾਲਜਾਂ ਦੇ ਵਿੱਚ ਨਹੀਂ ਪੜ੍ਹ ਪਾਉਂਦੇ।
ਜੀ,
ਅੱਛਾ, ਹੁਣ ਸਰਕਾਰ ਕੀ ਕਹਿੰਦੀ ਹੈ ਕਿ ਜਿਸ ਢੰਗ ਨਾਲ ਐਗਰੀਕਲਚਰ ਤੋਂ ਦੂਸਰੇ ਸੈਕਟਰ ਦੇ ਵਿੱਚ ਮਾਈਗ੍ਰੇਸ਼ਨ, ਯਾਨੀ ਕਿ ਐਗਰੀ ਖੇਤੀਬਾੜੀ ਤੋਂ ਦੂਸਰੇ ਸੈਲਫ ਇੰਪਲੋਇਮੈਂਟ ਜਾਂ ਸਰਵਿਸ ਸੈਕਟਰ ਦੇ ਵਿੱਚ ਜਿਹੜੀ ਹੋਣੀ ਚਾਹੀਦੀ ਸੀਗੀ ਮਾਈਗ੍ਰੇਸ਼ਨ, ਉਹ ਉਲਟਾ ਹੁਣ ਹੋ ਰਿਹਾ। ਉਲਟਾ ਇਹ ਹੋ ਰਿਹਾ ਕਿ ਨਹੀਂ, ਉੱਥੇ ਵੀ ਜਿਹੜੇ ਸਰਵਿਸ ਸੈਕਟਰ ਜਾਂ ਸੈਲਫ ਇੰਪਲੋਇਮੈਂਟ ਦੇ ਵਿੱਚ ਕੰਮ ਧੰਦਾ ਨਹੀਂ ਹੈ ਤੇ ਉਹ ਵਾਪਸ ਵਿਚਾਰੇ ਖੇਤੀਬਾੜੀ 'ਚ ਜਿਹੜਾ ਉਹਨਾਂ ਨੂੰ ਆਣਾ ਪੈ ਰਿਹਾ। ਖੇਤੀਬਾੜੀ 'ਚ ਵੈਸੇ ਵੀ ਤੁਹਾਨੂੰ ਪਤਾ ਮੁਨਾਫਾ ਕਿੰਨਾ ਕੁ ਹੈ, ਮੁਨਾਫਾ ਜਿਹੜਾ ਬਿਲਕੁਲ ਹੈ ਨਹੀਂਗਾ। ਸੋ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਕਿ ਡੇਲੀ ਵੇਜਸ, ਦਿਹਾੜੀ ਤੇ ਕਮਾਈ ਜਿਹੜੀ ਹੈ ਉਹ ਦੋ ਹਜ਼ਾਰ ਤੋਂ ਬਾਅਦ ਵੈਸੇ ਹੀ ਬਹੁਤ ਜ਼ਿਆਦਾ ਘਟ ਗਈ ਹੈ।
ਹੂੰ ਜੀ ਜੀ।
ਸੋ ਇੱਕ ਭੁਪਿੰਦਰ ਜੀ, ਇੱਕ ਅਨਇੰਪਲੋਇਮੈਂਟ ਹੈ, ਯਾਨੀ ਬੇਰੋਜ਼ਗਾਰੀ, ਇੱਕ ਅੰਡਰ ਇੰਪਲੋਇਮੈਂਟ ਹੈ।
ਹੂੰ ਜੀ।
ਹੁਣ ਆਪਾਂ ਇਹਦੇ ਤੇ ਵੀ ਝਾਤ ਮਾਰੀਏ ਨਾ ਥੋੜੀ, ਅੰਡਰ ਇੰਪਲੋਇਮੈਂਟ ਅੰਡਰ ਇੰਪਲੋਇਮੈਂਟ ਕੀ ਹੁੰਦੀ ਹੈ? ਹੁਣ ਜਿਸ ਤਰੀਕੇ ਦੇ ਨਾਲ ਜੋ ਬੰਦਾ, ਮੰਨ ਲਓ ਇੱਕ ਬੰਦਾ ਜਿਹੜਾ ਹੈਗਾ, ਇੱਕ ਇੰਨਾ ਕੁ ਸਕਿਲਡ ਹੈਗਾ ਕਿ ਉਹ ਕੰਮ ਕਰ ਸਕਦਾ, ਪਰ ਉਸ ਨੂੰ ਜਿਹੜੀਆਂ ਕੰਪਨੀਆਂ ਹੈਗੀਆਂ ਨੇ, ਮੰਨ ਲਓ ਕਿਸੇ ਦੀ ਕੈਲੀਬਰ, ਕਿਸੇ ਦੀ ਐਫੀਸ਼ੀਐਂਸੀ ਜਿਹੜੀ ਹੈਗੀ ਹੈ, ਕਾਬਲੀਅਤ ਜਿਹੜੀ ਹੈਗੀ ਜਿੰਨੀ ਕੁ ਹੈਗੀ ਹੈ, ਉਸ ਤੋਂ ਕਈ ਗੁਣਾ ਘੱਟ ਉਹਨਾਂ ਨੂੰ ਤਨਖਾਹ ਦਿੱਤੀ ਜਾਂਦੀ ਹੈ, ਉਸ ਤੋਂ ਕਈ ਗੁਣਾ ਘੱਟ ਦਿਹਾੜੀ ਦਿੱਤੀ ਜਾਂਦੀ ਹੈ।
ਹੂੰ ਹੂੰ ਮਤਲਬ ਹੂੰ ਕਾਬਲੀਅਤ ਤੋਂ ਘੱਟ ਮਿਲ ਰਿਹਾ ਹੈ। ਜੀ। ਹੂੰ
ਹੁਣ ਮੰਨ ਲਓ ਇੱਕ ਰਿਕਸ਼ਾ ਚਲਾਉਣ ਵਾਲਾ ਵੀ ਹੈਗਾ ਨਾ, ਤਾਂ ਰਿਕਸ਼ਾ ਚਲਾਉਣ ਵਾਲਾ ਵਿਚਾਰਾ ਮਜ਼ਦੂਰ ਆਦਮੀ ਦਿਹਾੜੀ ਆਪਣੇ ਖੂਨ ਪਸੀਨੇ ਦੀ ਕਮਾਈ ਕਰਦਾ, ਕਿਤੇ ਰਿਕਸ਼ਾ ਚਲਾਉਣ ਵਾਲਾ ਤੇ ਲੋਕ ਕੀ ਕਰਦੇ ਨੇ ਕਿ ਜੀ ਉਹਨੂੰ ਉਹਦੇ ਹਿਸਾਬ ਨਾਲ ਪੈਸੇ ਨਹੀਂ ਦਿੰਦੇ।
ਹੂੰ ਹੂੰ ਹੂੰ
ਕਿੰਨੇ ਜੀ? ਅਗਲਾ ਮੰਨ ਲਏ ਵੀ ਪੰਜਾਹ ਰੁਪਏ, ਨਹੀਂ ਤੀਹ 'ਚ ਜਾਣਾ ਹੀ।
ਜੀ।
ਇੱਕ ਸਾਡੀ ਫਿਤਰਤ ਵੀ ਹੈ ਕਿ ਯਾਰ ਉਸ ਗਰੀਬ ਨੂੰ, ਉਸ ਵਿਚਾਰੇ ਨੂੰ ਜਿੰਨੀ ਉਹਦੀ ਬਣਦੀ ਹੈ ਖੂਨ ਪਸੀਨੇ ਦੀ ਕਮਾਈ, ਓਨੀ ਤਾਂ ਤੁਸੀਂ ਉਹਦੀ ਤਲੀ ਤੇ ਧਰ ਦਿਓ।
ਹੂੰ ਹੂੰ
ਪਰ ਨਹੀਂ, ਇੱਕ ਇਹ ਵੀ ਸਾਡੇ ਲੋਕਾਂ ਦੀ ਫਿਤਰਤ ਵੀ ਹੈਗੀ ਹੈ।
ਜੀ।
ਕਿਉਂ ਚਾਰੇ ਪਾਸੇ ਜਿਹੜੀ ਹੈਗੀ ਇਸ ਵੇਲੇ ਕਮਾਈ ਜਿਹੜੀ ਹੈਗੀ ਹੈ, ਸਾਧਨ ਹੈ। ਦੇਖੋ, ਇੱਕ ਆਪਾਂ ਵੱਡੇ ਵੱਡੇ ਇੰਸਟੀਟਿਊਸ਼ਨ ਜਿਹੜੀ ਆਪਾਂ ਦੇਖੀਏ, ਵੱਡੇ ਵੱਡੇ ਦੇਸ਼ ਦੇ ਵਿੱਚ ਇੰਸਟੀਟਿਊਸ਼ਨ ਨੇ, ਆਈ I T, I I M ਵਰਗਾ ਇੰਸਟੀਟਿਊਸ਼ਨਸ ਨੇ।
ਹੂੰ ਹੂੰ
ਸੋ ਹੁਣ ਤੇ ਪਿੱਛੇ ਜਿਹੇ ਇੱਕ ਮੈਂ ਚੀਜ਼ ਦੇਖ ਰਿਹਾ ਸੀਗਾ ਕਿ ਜਿਹੜੇ ਇੰਡੀਅਨ ਇੰਸਟੀਚਿਊਟ ਆਫ ਮੈਨੇਜਮੈਂਟ ਨੇ, ਉੱਥੇ ਕੁਝ ਇਹੋ ਜਿਹੇ ਇੰਸਟੀਟਿਊਸ਼ਨਸ ਨੇ, ਕੁਝ ਇਹੋ ਜਿਹੇ ਆਈ I am ਨੇ ਜਿੱਥੇ ਜਿਹੜੇ ਪਾਸ ਆਊਟ ਐਮਬੀਏ ਸਟੂਡੈਂਟਸ ਨੇ ਉਹਨਾਂ ਨੂੰ ਇੰਪਲੋਇਮੈਂਟ ਨਹੀਂ ਮਿਲਦੀ।
ਹੂੰ
ਉਹ ਆਪਣੇ ਐਲੂਮਨਾਈ ਨੇ ਜਿਹੜੇ ਇੰਸਟੀਟਿਊਸ਼ਨ, ਉਹ ਆਪਣੇ ਐਲੂਮਨਾਈ ਨੂੰ ਜਿਹੜੇ ਪੜ੍ਹੇ ਉੱਥੋਂ ਦੇ ਪੜ੍ਹ ਕੇ ਗਏ ਹੋਏ ਨੇ, ਜਿਹੜੇ ਵੈਲ ਸੈਟਲਡ ਨੇ, ਉਹਨਾਂ ਤੋਂ ਹੈਲਪ ਦੀ ਡਿਮਾਂਡ ਕਰ ਰਹੇ ਕਿ ਸਾਡੇ ਜਿਹੜੇ ਪਾਸ ਆਊਟ ਨਵੇਂ ਨਵੇਂ ਮੁੰਡੇ ਨੇ, ਇਹਨਾਂ ਨੂੰ ਕਿਤੇ ਨਾ ਕਿਤੇ ਸੈਟਲ ਕਰ ਦਿਓ, ਰੁਜ਼ਗਾਰ ਲਾ ਦਿਓ।
ਜੀ
ਆਈਆਈਐਮ ਤੁਹਾਨੂੰ ਪਤਾ ਇੱਕ ਸੈਲਫ ਫਾਈਨਾਂਸ ਇੰਸਟੀਟਿਊਸ਼ਨ ਹੈਗਾ, ਬੜਾ ਨਾਮ ਹੈ, ਐਮਬੀਏ ਉੱਥੋਂ ਨਿਕਲਦੇ ਨੇ।
ਹੂੰ
ਔਰ ਇੱਕ ਜੇ ਆਪਾਂ ਗੱਲ ਕਰੀਏ ਟੌਪ ਦੇ ਆਈਆਈਐਮ ਦੀ, ਅਹਿਮਦਾਬਾਦ ਵਰਗੇ ਜਾਂ ਕਲਕੱਤੇ ਵਰਗੇ, ਬੈਂਗਲੁਰੂ, ਉੱਥੇ ਜੇ ਚਲੋ ਇੰਪਲੋਇਮੈਂਟ ਆਰਾਮ ਨਾਲ ਬੜੇ ਵਧੀਆ ਜਿਹੜੇ ਹੈਗੇ ਪਲੇਸਮੈਂਟ ਹੋ ਜਾਂਦੀਆਂ ਨੇ, ਪਰ ਇੱਥੇ ਫੀਸਸ ਕਿੰਨੀਆਂ ਨੇ?
ਹੂੰ ਜੀ।
ਸੈਲਫ ਸੈਲਫ ਇੰਪਲੋਇਮੈਂਟ ਦੀ, ਸੈਲਫ ਫਾਈਨਾਂਸ ਦੀ ਗੱਲ ਕਰੀਏ ਬਾਈ, ਛੱਬੀ ਛੱਬੀ ਲੱਖ ਸਰਦਾਰ ਜੀ ਉੱਥੇ ਫੀਸਾਂ ਨੇ ਦੋ ਸਾਲ ਦੀਆਂ, ਛੱਬੀ ਛੱਬੀ ਲੱਖ ਰੁਪਈਆ ਲੱਗ ਜਾਂਦਾ।
ਹੂੰ
ਤੇ ਉਸ ਤੋਂ ਬਾਅਦ ਬੱਚਾ ਕਦੋਂ ਲਾਊਗਾ, ਕਦੋਂ ਕਮਾਊਗਾ, ਕਦੋਂ ਲਾਊਗਾ?
ਜੀ।
ਜੇ ਇੰਨੀ ਇੰਨੀ ਵੱਡੇ ਪਲੇਸਮੈਂਟਾਂ ਲੱਗ ਜਾਂਦੀਆਂ ਨੇ ਤੇ ਉਹ ਲਾਉਣ ਨੂੰ ਵੀ ਉਸ ਨੂੰ ਟਾਈਮ ਲੱਗ ਜਾਂਦਾ।
ਹੂੰ
ਸੋ ਆਈਆਈਟੀ ਵਰਗੇ ਇੰਸਟੀਟਿਊਸ਼ਨ ਦੀ ਆਪਾਂ ਜੇ ਛੱਡ ਦਈਏ ਜਾਂ ਆਈਆਈਐਮ ਵਰਗੇ ਇੰਸਟੀਟਿਊਸ਼ਨਾਂ ਦੀ ਆਪਾਂ ਜੇ ਗੱਲ ਛੱਡ ਦਈਏ, ਤੇ ਬਾਕੀ ਜਿਹੜੇ ਸਾਡੇ ਇੰਜੀਨੀਅਰਿੰਗ ਕਾਲਜ ਨੇ, ਖੁੰਬਾਂ ਵਾਂਗੂ ਜਿਹੜੇ ਉੱਗੇ ਨੇ, ਉੱਥੋਂ ਦੇ ਤੇ ਵੈਸੇ ਅਨਇੰਪਲੋਇਡ ਨੇ, ਉੱਥੋਂ ਦੇ ਤੇ ਵੈਸੇ ਹੀ ਨਹੀਂ ਨਿਕਲ ਪਾ ਰਹੇ।
ਹੂੰ ਹੂੰ
ਉਹ ਪਤਾ ਜੋ ਲੱਗਿਆ ਕਿ ਇਸ ਵੇਲੇ ਜੋ ਸਾਡੇ ਇੰਜੀਨੀਅਰਿੰਗ ਕਾਲਜ ਨੇ, ਮੈਂ ਤੇ ਮੇਰੇ ਹਿਸਾਬ ਨਾਲ ਤੇ ਨੱਬੇ ਪਰਸੈਂਟ ਤੋਂ ਵੱਧ ਜਿਹੜੇ ਇਹੋ ਜਿਹੇ ਪਾਸ ਆਊਟ ਨੇ ਜਿਹੜੇ ਇਹੋ ਜਿਹੇ ਇੰਜੀਨੀਅਰਿੰਗ ਕਾਲਜਾਂ ਦੇ, ਉਹਨਾਂ ਨੂੰ ਵੈਸੇ ਉਹ ਉਹ ਐਫੀਸ਼ੀਐਂਟ ਹੀ ਹੈ ਨਹੀਂ, ਸਕਿਲਡ ਹੀ ਹੈ ਨਹੀਂ, ਉਹਨਾਂ ਨੂੰ ਕਿਤੇ ਰੋਜ਼ਗਾਰ ਦਿੱਤਾ ਜਾ ਸਕੇ।
ਹੂੰ ਹੂੰ ਜੀ।
ਹੁਣ ਕੰਪ ਡਿਮਾਂਡ ਤੇ ਹੈ ਕੰਪਨੀਆਂ ਨੂੰ, ਪਰ ਉਹ ਕਾਬਲ ਨਹੀਂ ਹੈਗੇ, ਕਾਬਲੀਅਤ ਨਹੀਂ ਹੈਗੀਆਂ।
ਹੂੰ
ਹੁਣ ਇੱਥੇ ਪੰਜਾਬ ਦੇ ਵਿੱਚ ਵੀ ਤੁਹਾਨੂੰ ਤਾਂ ਕਈ ਇੱਕ ਦੋ ਸਰਕਾਰੀ ਜਿਹੜੀਆਂ ਹੈਗੀਆਂ ਨੇ ਯੂਨੀਵਰਸਿਟੀਜ਼ ਹੈਗੀਆਂ ਨੇ, ਉਹ ਬੜਾ ਨਾਮ ਹੈ ਜੀ ਉਹਨਾਂ ਦੇ, ਖੁੰਬਾਂ ਵਾਂਗੂ ਇੰਜੀਨੀਅਰ ਪੈਦਾ ਕਰੀ ਜਾਂਦੇ ਨੇ।
ਹੂੰ ਜੀ।
ਪ੍ਰਾਈਵੇਟ ਯੂਨੀਵਰਸਿਟੀਆਂ ਬੜੀਆਂ ਖੁੱਲੀਆਂ ਹੋਈਆਂ ਨੇ, ਉਹ ਉੱਥੋਂ ਦੀ ਇੰਪਲੋਇਮੈਂਟ ਦਰ ਕੀ ਹੈਗੀ ਹੈ?
ਹੂੰ
ਪੈਸਾ ਇੰਨਾ ਲਾ ਕੇ ਵੀ, ਜਿਹੜੀਆਂ ਪ੍ਰਾਈਵੇਟ ਯੂਨੀਵਰਸਿਟੀਜ਼ ਹੈਗੀਆਂ, ਇੰਨਾ ਪੈਸਾ ਲਾ ਕੇ ਵੀ ਤੁਸੀਂ ਕੀ ਪ੍ਰੋਡਿਊਸ ਕਰ ਰਹੇ ਹੋ?
ਹੂੰ
ਕਿ ਉਹ ਇੰਟਰਨੈਸ਼ਨਲ ਲੈਵਲ ਦੇ ਉੱਤੇ ਕੰਮ ਕਰਨ ਯੋਗ ਨੇ? ਇਹ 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 ਸਾਰਾ ਜਿਹੜਾ ਮਿਆਰ ਹੈ, ਇਹ ਕਿਹਨੇ ਮਿੱਥਣਾ?
ਹੂੰ ਸਰਕਾਰ।
ਇਹ ਸਰਕਾਰਾਂ ਨੇ ਜਿਹੜੇ ਅਦਾਰੇ ਬਣਾਏ ਹੋਏ ਨੇ, ਚਾਹੇ All India Council of Technical Education ਹੈ, ਚਾਹੇ ਯੂਜੀਸੀ ਹੈ ਜਾਂ ਹੋਰ ਅਦਾਰੇ ਨੇ, ਇਹਨਾਂ ਨੇ ਦੇਖਣਾ ਹੁੰਦਾ ਵੀ ਇਹ ਪੜ੍ਹਾਈ ਦਾ ਮਿਆਰ ਕਿੱਦਾਂ ਦਾ।
ਜੀ। ਜੀ।
ਪਰ ਤੁਹਾਨੂੰ ਪਤਾ ਹੀ ਹੈ ਸਭ ਕੁਝ ਕੀ ਹੋ ਰਿਹਾ।
ਹੂੰ
ਐਫੀਲੀਏਸ਼ਨ ਮਿਲਦੀ ਪਈ ਹੈ, ਯੂਨੀਵਰਸਿਟੀਆਂ ਖੁੰਬਾਂ ਦੀ ਤਰ੍ਹਾਂ ਨਿਕਲਦੀਆਂ ਪਈਆਂ ਨੇ ਤੇ ਬੇਰੁਜ਼ਗਾਰਾਂ ਦੀ ਜਿਹੜੀ ਨੌਜਵਾਨ ਹੈ, ਡਿਗਰੀਆਂ ਉਹਨਾਂ ਦੇ ਗਲਾਂ 'ਚ ਲਮਕਾ ਦਿੱਤੀਆਂ ਜਾਂਦੀਆਂ ਨੇ, ਸਕਿਲਡ ਹੁੰਦੇ ਨਹੀਂ, ਅਨਇੰਪਲੋਇਮੈਂਟ ਵੱਧ ਰਹੀ ਹੈ।
ਹੂੰ ਹੂੰ
ਦੂਜੇ ਪਾਸੇ ਜੀ
ਅਸੀਂ ਇਹ ਵੀ ਇਹ ਵੀ ਦੇਖਿਆ ਵਾ ਕਿ ਵੀ ਜੇ ਕਿਸੇ ਨੇ ਡਿਗਰੀ ਲੈਣੀ ਆ ਤਾਂ ਪੈਸੇ ਦੇ ਕੇ ਡਿਗਰੀ ਲੈ ਲੈਂਦਾ ਵਾ ਤੇ ਆਪਣਾ ਕੰਮ ਵੀ ਕਰਦਾ ਰਹਿੰਦਾ, ਨਾਲ ਪੈਸੇ ਦੇ ਕੇ ਡਿਗਰੀ ਲੈ ਲੈਂਦਾ।
ਬਹੁਤ ਸਾਰੀਆਂ ਯੂਨੀਵਰਸਿਟੀਜ਼ ਇਹੋ ਜਿਹੀਆਂ ਖੁੱਲੀਆਂ ਹੋਈਆਂ ਨੇ ਜਿਹੜੇ ਪੜ੍ਹਾਈ ਦੇ ਨਾਂ ਤੇ ਇਹ ਚੀਜ਼ਾਂ, ਇਹ ਆਮ ਪ੍ਰੈਕਟਿਸ ਹੈ ਹਿੰਦੁਸਤਾਨ ਦੇ ਵਿੱਚ, ਇਹ ਆਮ ਪ੍ਰੈਕਟਿਸ ਹੈ।
ਇੱਦਾਂ ਨਾ ਇੱਦਾਂ ਜੀ। ਜੀ।
ਤਾਈਆਂ ਤਾਂ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਸਾਡੀ ਜਿਹੜੀ ਅਸੀਂ ਜਿੰਨੀਆਂ ਮਰਜ਼ੀ ਫੜਾਂ ਮਾਰ ਲਈਏ, ਜਿੰਨੀਆਂ ਮਰਜ਼ੀ ਕਹਿ ਲਓ ਜੀ ਨਾਸਾ 'ਚ ਸਾਡੇ ਸਾਇੰਟਿਸਟ, ਸਾਡੇ ਫਲਾਣੇ ਇੰਸਟੀਟਿਊਸ਼ਨ 'ਚ, ਗੂਗਲ 'ਚ ਹੈਗੇ ਨੇ, ਪਰ ਉਹ ਬਹੁਤ ਹਾਈ ਲੈਵਲ ਦੇ ਇੰਸਟੀਟਿਊਸ਼ਨਾਂ 'ਚੋਂ ਪੜ੍ਹੇ ਹੋਏ ਨੇ।
ਹੂੰ ਹੂੰ ਜੀ। ਜੀ।
ਪਰ ਜੇ ਦੇਖਿਆ ਜਾਵੇ ਨਾ ਤਾਂ ਸਾਡੇ ਕਿੰਨੇ ਕੁ ਜਿਹੜੇ ਪਾਸ ਆਊਟ ਨੇ, ਕਿੰਨੇ ਐਂਟਰਪ੍ਰੈਨਿਓਰ ਕਿੰਨੇ ਨੇ ਜਿਨ੍ਹਾਂ ਨੇ ਵਿਦੇਸ਼ਾਂ ਜਾ ਕੇ ਬੜੇ ਵੱਡੇ ਵੱਡੀਆਂ ਵੱਡੀਆਂ ਕੰਪਨੀਆਂ ਖੜੀਆਂ ਕੀਤੀਆਂ ਨੇ।
ਹੂੰ ਹੂੰ
ਅਸੀਂ ਜੋ ਉੱਥੇ ਜਾ ਕੇ ਚਾਹੇ ਸੀਈਓ ਬਣ ਜਾਂਦੇ ਹੈ ਤੇ ਆਪਾਂ EMPLOYEE ਚਲੋ ਗੱਲ ਇਹ ਹੈ ਕਿ ਸਰਕਾਰਾਂ ਵੀ ਓਨੀਆਂ ਜ਼ਿੰਮੇਵਾਰ ਨੇ ਜਿਹੜੇ ਇਹੋ ਜਿਹੇ ਇੰਸਟੀਟਿਊਸ਼ਨ ਖੋਲ੍ਹੀਆਂ, ਇਹੋ ਜਿਹਾ ਹਾਲਾਤ, ਇਹੋ ਜਿਹਾ ਮਾਹੌਲ ਨਹੀਂ ਸਿਰਜਦੀਆਂ ਸਰਕਾਰਾਂ।
ਜੀ। ਹੂੰ
ਸਰਕਾਰਾਂ ਜਿਹੜੀਆਂ ਨੇ ਉਹ ਵਾਅਦੇ ਕਰ ਦਿੰਦੀਆਂ ਨੇ ਜੀ ਤੁਹਾਨੂੰ ਰੁਜ਼ਗਾਰ ਦੇਵਾਂਗੇ ਜੀ, ਤੁਹਾਨੂੰ ਇਹ ਫ੍ਰੀ ਦੇ ਵਿੱਚ ਫੈਸਿਲਿਟੀ ਦੇ ਦਾਂਗੇ ਜੀ, ਤੁਹਾਨੂੰ ਇੰਨੇ ਪੈਸੇ ਦੇ ਦਾਂਗੇ ਜੀ।
ਹੂੰ ਹੂੰ ਜੀ।
ਸਰਕਾਰਾਂ ਇਹ ਨਹੀਂ ਕਹਿੰਦੀਆਂ ਕਿ ਤੁਹਾਨੂੰ ਅਸੀਂ ਕੁਝ ਵੀ ਫ੍ਰੀ 'ਚ ਨਹੀਂ ਦੇਣਾ ਹੈਗਾ, ਪਰ ਅਸੀਂ ਤੁਹਾਨੂੰ ਇੰਨਾ ਕਾਬਲ ਬਣਾ ਦਾਂਗੇ, ਤੁਹਾਡੇ ਬੱਚਿਆਂ ਨੂੰ ਇੰਨਾ ਕੁ ਸਿੱਖਿਅਤ ਕਰ ਦਾਂਗੇ, ਤੁਹਾਡੇ ਬੱਚਿਆਂ ਦੀ ਪੜ੍ਹਾਈ ਦਾ ਮਿਆਰ ਇੰਨਾ ਕੁ ਚੁੱਕ ਦਾਂਗੇ, ਤੁਹਾਡੇ ਲਈ ਇਹੋ ਜਿਹਾ ਮਾਹੌਲ ਸਿਰਜ ਦਾਂਗੇ ਕਿ ਤੁਹਾਨੂੰ ਕਿਸੇ ਦੇ ਹੱਥਾਂ ਵੱਲ ਦੇਖਣ ਦੀ ਲੋੜ ਹੀ ਨਹੀਂ ਪੈਣੀ, ਤੁਹਾਨੂੰ ਆਪ ਹੀ ਰੁਜ਼ਗਾਰ ਮਿਲ ਜੂਗਾ, ਤੁਸੀਂ ਆਪ ਹੀ ਇੰਨੇ ਕਾਬਲ ਹੋ ਜਾਓਗੇ ਕਿ ਤੁਸੀਂ ਇੰਨੇ ਪੈਸੇ ਕਮਾਉਣ ਵਾਲੇ ਬਣ ਜਾਓਗੇ।
ਹੂੰ ਹੂੰ ਹੂੰ
ਤੇ ਜਦੋਂ ਬੱਚਾ ਇੰਨੇ ਪੈਸੇ ਕਮਾਉਣ ਵਾਲਾ ਬਣ ਗਿਆ ਤੇ ਫਿਰ ਉਹ ਚਾਹੇ ਹਜ਼ਾਰ ਰੁਪਈਆ ਹੋਵੇ, ਚਾਹੇ ਬਿਜਲੀ ਫ੍ਰੀ ਹੋਵੇ, ਚਾਹੇ ਹੋਰ ਆਟੇ ਦਾਲ ਦੀਆਂ ਸਕੀਮਾਂ ਹੋਣ, ਉਹ ਕਾਹਨੂੰ ਲਊਗਾ ਜਦੋਂ ਇੰਨਾ ਕਾਬਲ ਬਣ ਜਾਊਗਾ।
ਹੂੰ
ਤਾਂ ਸਾਡੀਆਂ ਸਰਕਾਰਾਂ ਇੱਕ ਤਰ੍ਹਾਂ ਨਾਲ ਚੁੱਪ ਕਰਾਉਣ ਦੇ ਲਈ ਇਹੋ ਜਿਹੀਆਂ ਗੋਲੀਆਂ ਟੋਫੀਆਂ ਜਿਹੜੀਆਂ ਨੇ ਉਹ ਦਿੰਦੀਆਂ ਨੇ।
ਜੀ। ਹੂੰ
ਚਾਹੇ ਮੈਂ ਸਿੱਧੀ ਗੱਲ ਕਰਦਾ, ਚਾਹੇ ਕੋਈ ਵੀ ਸਰਕਾਰ ਹੈ, ਚਾਹੇ ਸੈਂਟਰ ਦੀ ਹੈ ਚਾਹੇ ਪੰਜਾਬ ਦੀ ਹੈ, ਸਰਕਾਰਾਂ ਜਿਹੜੀਆਂ ਨੇ ਜਨਤਾ ਨੂੰ ਗੁੰਮਰਾਹ ਕਰਦੀਆਂ ਨੇ।
ਹੂੰ ਜੀ।
ਸੋ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਵੀ ਜੇ ਆਪਾਂ ਗੱਲ ਕਰੀਏ, ਜਿਹੜੀਆਂ ਰਿਪੋਰਟਾਂ ਆ ਰਹੀਆਂ ਨੇ ਇਹ ਕਿਉਂ ਨਾ ਹੈਰਾਨ ਕਰਨ ਵਾਲੀਆਂ ਹੋਣ।
ਹੂੰ
ਸੋ ਇਹ ਜਿਹੜੀਆਂ ਰਿਪੋਰਟਾਂ ਨੇ ਬੜੀਆਂ ਹੈਰਾਨ ਕਰਨ ਵਾਲੀਆਂ ਨੇ। ਪਿੱਛੇ ਵੀ ਤੁਸੀਂ ਦੇਖਿਆ ਹੋਣਾ ਕਿ ਪਿੱਛੇ ਜਿਹੀ ਸਫਾਈ ਸੇਵਕਾਂ ਦੀ ਭਰਤੀ ਨਿਕਲੀ ਸੀ ਯੂਪੀ 'ਚ ਤੇ ਕਿ ਬਿਹਾਰ ਦੇ ਵਿੱਚ ਕਿ ਇੱਧਰ ਦੀ ਸਟੇਟ ਦੇ ਵਿੱਚ, ਤੇ ਬੜੀ ਹੈਰਾਨ ਕਰਨ ਵਾਲੀ ਗੱਲ ਸੀ ਕਿ ਉਹਦੇ ਵਿੱਚ ਬੀਟੈਕ ਨੌਜਵਾਨ, ਉਹਦੇ ਵਿੱਚ ਪੀਐਚਡੀ ਲੈਵਲ ਦੇ ਨੌਜਵਾਨ, ਉਹਦੇ ਵਿੱਚ ਲਾ ਗ੍ਰੈਜੂਏਟ, ਉਹਦੇ 'ਚ ਮਾਸਟਰ ਡਿਗਰੀਆਂ ਹੋਲਡਰ ਜਿਹੜੇ ਸੀਗੇ, ਉਹ ਸਫਾਈ ਕਰਮਚਾਰੀ ਦੀ ਨੌਕਰੀ ਦੇ ਲਈ ਆਏ ਸੀ ਅੱਗੇ ਕਿ ਸਾਨੂੰ ਸਰਕਾਰੀ ਨੌਕਰੀ ਮਿਲ ਜੇ।
ਹੂੰ ਜੀ। ਹੂੰ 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 ਜੀ।
ਅੱਜ ਵੀ ਤੁਸੀਂ ਦੇਖ ਲਓ ਕਿ ਕਲਰਕ ਦੀ ਨੌਕਰੀ ਹੋਵੇ, ਬੀਟੈਕ ਇੰਜੀਨੀਅਰ ਕੀ, ਪੀਐਚਡੀ ਤੱਕ, ਹੋਰ ਵੀ ਤੁਸੀਂ ਦੇਖ ਲਓ ਮਾਸਟਰ ਡਿਗਰੀ ਤੱਕ ਉਹ ਉਸ ਜਿਹੜੇ ਹੈਗੇ ਆ ਪੜ੍ਹਾਈ ਵਾਲੇ ਸਟੂਡੈਂਟ ਜਿਹੜੇ ਲੱਗੇ ਰਹਿੰਦੇ ਨੇ।
ਹੂੰ
ਜਦ ਕਿ ਫੋਰਨ ਦੇ ਵਿੱਚ, ਚੰਗੇ ਤਰੱਕੀ ਯਾਫਤਾ ਮੁਲਕਾਂ ਦੇ ਵਿੱਚ ਜੇ ਕਲਰਕ ਦੀ ਜੇ ਨੌਕਰੀ ਹੁੰਦੀ ਨਾ, ਛੋਟੇ ਲੈਵਲ ਦੀ ਹੁੰਦੀ ਹੈ, ਖੈਰ ਲੈਵਲ ਤੇ ਕੋਈ ਛੋਟਾ ਵੱਡਾ ਨਹੀਂ ਹੁੰਦਾ।
ਹੂੰ ਹੂੰ
ਮੰਨ ਲਓ ਕਿਸੇ ਦੀ ਜਿਹੜਾ ਹੈਗਾ ਐਲੀਜੀਬਿਲਟੀ ਜਿਹੜੀ ਹੈਗੀ ਮੈਟ੍ਰਿਕ ਪਾਸ ਹੈ, ਤੇ ਉੱਥੇ ਗ੍ਰੈਜੂਏਟ ਬੰਦੇ ਨੂੰ ਜਿਹੜਾ ਹੈਗਾ ਫਾਰਮ ਨਹੀਂ ਫਿਲ ਕਰਨ ਦਿੰਦੇ।
ਹੂੰ
ਕਹਿੰਦੇ ਨਹੀਂ, ਇਹ ਦੂਸਰੇ ਵਾਸਤੇ ਇਨਜਸਟਿਸ ਹੋਊਗੀ, you are you ਜਿਹੜੇ ਹੈਗੇ ਤੁਸੀਂ ਓਵਰ ਕੁਆਲੀਫਾਈਡ ਹੋ, ਤੁਸੀਂ ਤੁਹਾਡੇ ਲਈ ਇਹ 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 ਹੈਗਾ EMPLOYMENT ਇੱਥੇ ਦਿੱਤੀ ਜਾਊਗੀ, ਇੱਥੇ ਨਹੀਂ ਦਿੱਤੀ।
ਹੂੰ
ਇੱਥੇ ਤਾਂ ਤੁਹਾਨੂੰ ਪਤਾ ਕੋਈ ਸਿਸਟਮ ਨਹੀਂ ਹੈਗਾ, ਕੋਈ ਚੀਜ਼ਾਂ ਨਹੀਂ ਹੈਗੀਆਂ।
ਹੂੰ
ਸਾਡੀਆਂ ਸਰਕਾਰਾਂ, ਸਾਡਾ ਮੀਡੀਆ ਇਹਨਾਂ ਮੇਨ ਮੁੱਦਿਆਂ ਤੇ ਗੱਲ ਨਹੀਂ ਨਾ ਕਰਦਾ।
ਜੀ
ਮੁੱਦੇ ਤੇ ਇਹ ਡਿਸਕਸ ਕਰਨ ਵਾਲੇ ਨੇ। ਅੱਜ ਸਾਡੇ ਐਮਪੀ ਕੀ ਕਰਦੇ ਪਏ ਨੇ, ਤੁਹਾਡੇ ਸਾਹਮਣੇ ਹੀ ਹੈ। ਇੱਕ ਪਾਰਟੀ 'ਚੋਂ ਗਏ, ਦੂਸਰੀ ਪਾਰਟੀ 'ਚ ਚੱਲ ਗਏ, ਦੂਸਰੀ ਪਾਰਟੀ 'ਚ ਜਾ ਕੇ ਇਹਨਾਂ ਨੇ ਕਿਹੜਾ ਕੱਦੂ 'ਚ ਮੋਹਰੀ ਕਰ ਦੇਣੀ ਹੈ, ਉੱਥੇ ਵੀ ਜਾ ਕੇ ਇਹਨਾਂ ਨੇ ਸਭ ਕੁਝ ਕਰਨਾ।
ਜੀ ਜੀ
ਸਿਆਸਤਾਂ ਹੋ ਗਈਆਂ, ਠੀਕ ਹੈ ਜੀ, ਪਾਵਰ ਹੋ ਗਈ, ਕੁਰਸੀ ਹੋ ਗਈ, ਪੈਸਾ ਹੋ ਗਿਆ, ਸੱਚਾਈ ਇਹ ਸਭ ਚੀਜ਼ਾਂ ਦੀ ਹੈ।
ਹੂੰ ਹੂੰ ਜੀ
ਸੋ ਇਹ ਮੁੱਦੇ ਜਿਹੜੇ ਨੇ ਇਹ ਸਾਨੂੰ ਚੁੱਕਣੇ ਚਾਹੀਦੇ ਨੇ, ਸਾਡੇ ਲੋਕਾਂ ਨੂੰ ਵੀ ਅਜੇ ਇਹ ਮੁੱਦੇ ਚੁੱਕਣੇ ਚਾਹੀਦੇ ਨੇ। ਅਸੀਂ ਲੋਕ ਕੀ ਕਰਦੇ ਹਾਂ, ਕੋਈ ਐਮਪੀ ਸਾਹਿਬ ਆ ਗਏ ਜੀ, ਐਮਐਲਏ ਸਾਹਿਬ ਆ ਗਏ ਜੀ, ਆਓ ਜੀ ਸਾਡੇ ਵਿਆਹ ਸ਼ਾਦੀਆਂ ਦੇ ਵਿੱਚ, ਸਾਡੇ ਪਰਿਵਾਰਕ ਮਾਹੌਲ ਦੇ ਵਿੱਚ ਜੇ ਸਾਡੇ ਕੋਈ ਨਾ ਆਵੇ ਐਮਐਲਏ ਵਿਆਹ 'ਚ ਆ ਜੇ, ਸਾਡੀ ਬੱਲੇ ਬੱਲੇ ਹੋ ਜਾਂਦੀ ਹੈ।
ਹੂੰ ਹੂੰ
ਅਸੀਂ ਲੋਕ ਵੀ ਤੇ ਇਦਾਂ ਦੇ ਆ ਨਾ, ਸਾਡੀ ਕਈਆਂ ਦੀ ਸੋਚ ਵੀ ਤੇ ਇਦਾਂ ਦੀ ਹੈ ਨਾ।
ਜੀ।
ਸੋ ਅਸੀਂ ਜਿਹੜੇ ਹੈਗੇ ਜਿੰਨੀ ਦੇਰ ਤੱਕ ਇਹੋ ਜਿਹੇ ਮਸਲੇ ਨਾ ਚੱਕਾਂਗੇ। ਹੁਣ ਇਹ ਰਿਪੋਰਟ ਦੀ ਜੇ ਆਪਾਂ ਗੱਲ ਕਰੀਏ ਤੇ ਇਹ ਰਿਪੋਰਟ ਦੇ ਵਿੱਚ ਜਿਸ ਢੰਗ ਦੀ ਗੱਲਾਂ ਕੀਤੀਆਂ ਗਈਆਂ ਨੇ, ਅਨਇੰਪਲੋਇਮੈਂਟ ਜਿਹੜੀ ਦਰ ਹੈ ਨੌਜਵਾਨਾਂ ਦੇ ਵਿੱਚ ਤਿਰਾਸੀ ਫੀਸਦੀ ਦੀ, ਕਿਸੇ ਦੇਸ਼ ਦੇ ਵਿੱਚ ਅਨਇੰਪਲੋਇਮੈਂਟ ਦਰ ਹੋਣਾ ਕਿੱਡੀ ਵੱਡੀ, ਕਿੰਨੀ ਨਮੋਸ਼ੀ ਦੀ ਗੱਲ ਹੈ ਭੁਪਿੰਦਰ ਜੀ।
ਹੂੰ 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 ਉਹ ਵੀ ਇੰਨੀ ਉਹ ਵੀ ਇੰਨੀ ਜ਼ਿਆਦਾ ਪਾਪੂਲੇਸ਼ਨ ਹੈ ਆਪਣੇ ਭਾਰਤ ਦੇ ਵਿੱਚ ਤੇ ਉੱਥੇ ਤਿਰਾਸੀ ਪਰਸੈਂਟ ਅਨਐਮਪਲੋਇਮੈਂਟ ਹੋਣਾ।
ਦੇਖ ਲਓ ਕਿੰਨੇ ਕਰੋੜ ਨੌਜਵਾਨ ਜਿਹੜਾ ਹੈਗਾ ਉਹ ਅਨਇੰਪਲੋਇਡ ਹੈ।
ਜੀ ਹੂੰ
ਸਰਕਾਰਾਂ ਸਾਡੀਆਂ ਕਹਿੰਦੀਆਂ ਅਸੀਂ ਤੇ ਵਿਸ਼ਵ ਗੁਰੂ ਬਣਨਾ, ਸਰਕਾਰਾਂ ਸਾਡੀਆਂ ਕਹਿੰਦੇ ਸਾਡੀ ਜੀਡੀਪੀ ਜਿਹੜੀ ਹੈਗੀ ਹੈ ਵਰਲਡ ਦੀ ਤੀਸਰੇ ਚੌਥੇ ਨੰਬਰ ਤੇ ਆ ਗਈ ਹੈ, ਤੀਸਰੇ ਨੰਬਰ ਤੇ ਆਈ ਹੈ, ਅਸੀਂ ਅਸੀਂ ਤੇ ਦੋ ਹਜ਼ਾਰ ਸੰਤਾਲੀ ਚ ਡਿਵੈਲਪ ਨੇਸ਼ਨ ਬਣ ਜਾਣਾ।
ਹੂੰ
ਉਹ ਡਿਵੈਲਪ ਨੇਸ਼ਨ ਕਿੱਦਾਂ ਬਣ ਸਕਦੇ ਆ ਜੇ ਆਪਾਂ ਜੀਡੀਪੀ ਦੀ ਜਾਂ ਪਰ ਕੈਪੀਟਾ ਇਨਕਮ ਦੀ ਗੱਲ ਕਰੀਏ ਨਾ, ਪਰ ਕੈਪੀਟਾ ਇਨਕਮ ਦੇ ਵਿੱਚ ਤੇ ਅਸੀਂ ਬਹੁਤ ਥੱਲੇ ਆ, ਬਹੁਤ ਹੇਠਾਂ ਆ।
ਹੂੰ ਹੂੰ
ਇੱਕ ਆਮ ਬੰਦੇ ਦੀ ਕਿੰਨੀ, ਜੇ ਆਪਾਂ ਸਭ ਤੋਂ ਜ਼ਿਆਦਾ ਜਿਹੜੀ ਪਰ ਕੈਪੀਟਾ ਇਨਕਮ ਹੈ ਨਾ ਭੁਪਿੰਦਰ ਜੀ, ਉਹ ਸਾਡੇ ਜਿਹੜਾ ਥੋੜਾ ਦੂਰ ਮੁਲਕ ਹੈ ਸਿੰਗਾਪੁਰ, ਏਸ਼ੀਆ ਦਾ, ਸਭ ਤੋਂ ਜ਼ਿਆਦਾ ਪਰ ਕੈਪੀਟਾ ਇਨਕਮ ਉਹਨਾਂ ਦੀ ਹੈ।
ਹੂੰ ਜੀ ਜੀ
ਕਦੋਂ ਆਜ਼ਾਦ ਹੋਇਆ ਸੀਗਾ? ਪੈਂਹਠ ਦੇ ਕਰੀਬ ਜਿਹੜਾ ਹੈਗਾ ਉਹ ਆਜ਼ਾਦ ਹੋਇਆ, ਧੱਕੇ ਨਾਲ ਉਹਨੂੰ ਆਜ਼ਾਦ ਕੀਤਾ ਗਿਆ ਸੀ। ਛੋਟਾ ਜਿਹਾ ਮੁਲਕ ਹੈ, ਸੱਤ ਸੌ ਉੱਨੀ ਸਕੁਅਰ ਕਿਲੋਮੀਟਰ ਦਾ ਛੋਟਾ ਜਿਹਾ ਟਿੰਨੇ ਟਾਈਨੀ ਜਿਹਾ ਮੁਲਕ ਹੈ।
ਹੂੰ ਜੀ ਹੂੰ
ਆਈਕਿਊ ਲੈਵਲ ਉਹਨਾਂ ਦਾ ਸਭ ਤੋਂ ਉੱਤੇ ਹੈ। ਆ ਕਿੰਨੀ ਛੇਤੀ ਉਹਨਾਂ ਨੇ ਤਰੱਕੀ ਕੀਤੀ ਹੈ, ਭ੍ਰਿਸ਼ਟਾਚਾਰੀ ਉਹਨਾਂ ਨੇ ਖਤਮ ਕਰ ਦਿੱਤੀ ਹੈ। ਸਾਡੇ ਮੁਲਕ ਦੇ ਵਿੱਚ ਸਾਡੇ ਸਿਸਟਮ, ਸਾਡੀਆਂ ਸਰਕਾਰਾਂ, ਸਾਡੇ ਲੋਕ, ਕੋਈ ਵੀ ਬੰਦਾ ਜਿਹੜਾ ਨਹੀਂ ਬਚਿਆ ਜਿਹੜਾ ਆਮ ਬੰਦਾ। ਦੇਖੋ, ਸਰਕਾਰਾਂ ਜਿਹੜੀਆਂ ਬਣਦੀਆਂ ਨੇ, ਇਹ ਸਾਡੇ ਚੋਂ ਜਾਣੇ ਨੇ ਐਮਐਲਏ, ਸਾਡੇ ਚੋਂ ਨਿਕਲਣੇ ਐਮਪੀ, ਸਾਡੇ ਚੋਂ ਨਿਕਲਣੇ ਬਿਊਰੋਕਰੈਟਸ। ਜਿੰਨੀ ਦੇਰ ਤੱਕ ਆਮ ਜਨਤਾ ਜਿਹੜੀ ਹੈ ਉਹ ਇਮਾਨਦਾਰ ਨਹੀਂ ਹੁੰਦੀ, ਇਮਾਨਦਾਰੀ ਦੇ ਨਾਲ ਆਪਣੀ ਵੋਟ ਨਹੀਂ ਪਾਉਂਦੀ, ਉਨੀ ਦੇਰ ਤੱਕ ਕੁਝ ਨਹੀਂ ਹੋ ਸਕਦਾ। ਹੁਣ ਸਰਕਾਰਾਂ ਨੂੰ ਜੇ ਸਾਡੇ ਵਰਗੇ ਲੋਕਾਂ ਨੂੰ ਮੰਨ ਲਓ ਉੱਥੇ ਮੌਕਾ ਮਿਲਦਾ ਤੇ ਉਹ ਉੱਥੇ ਜਾ ਕੇ ਪਾਰਲੀਮੈਂਟ ਦੇ ਵਿੱਚ ਜਾ ਕੇ, ਚਾਹੇ ਵਿਧਾਨ ਸਭਾ 'ਚ ਜਾ ਕੇ, ਉਹਨਾਂ ਨੇ ਵੀ ਇਹੋ ਜਿਹਾ ਕੰਮ ਕਰਨਾ ਹੈ ਕਿ ਉਹ ਸਿਸਟਮ ਜਿਹੜਾ ਹੈਗਾ ਨਾ, ਉਹ ਤੰਦ ਨਹੀਂ ਮਿਲਦੀ ਵੀ ਕਿੱਥੋਂ ਸੁਧਾਰੀਏ, ਤੋਂ ਸਾਰਾ ਚੱਕਰੀ ਜਿਹੜੀ ਆ ਉਹ ਚੱਲੀ ਜਾ ਰਹੀ ਹੈ। ਤੋਂ ਹਾਲਾਤ ਜਿਹੜੇ ਨੇ ਦੇਸ਼ ਦੇ ਕੋਈ ਬਹੁਤ ਚੰਗੇ ਨਹੀਂ ਹੈ ਇਸ ਵੇਲੇ।
ਜੀ ਜੀ ਵਰਿੰਦਰ ਜੀ, ਇਹਨਾਂ ਅਹਿਮ ਮੁੱਦਿਆਂ ਤੇ ਵਿਚਾਰ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ-ਬਹੁਤ ਧੰਨਵਾਦ। ਉਸ ਤੋਂ ਇਹ ਸਨ ਮੇਰੇ ਨਾਲ ਸੀਨੀਅਰ ਜਰਨਲਿਸਟ ਵਰਿੰਦਰ ਜੀ, ਜਿਨ੍ਹਾਂ ਨੇ ਵਿਚਾਰ ਚਰਚਾ ਕੀਤੀ। ਅਗਲੀ ਵਾਰੀ ਫਿਰ ਹਾਜ਼ਰ ਹੋਵਾਂਗੇ ਭਖਦੀ ਸਿਆਸਤ ਦਾ ਨਵਾਂ ਪ੍ਰੋਗਰਾਮ ਲੈ ਕੇ। ਤਦ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।
ਸ਼ੁਕਰੀਆ ਜੀ।